ਮਾਨਯੋਗ ਸੀਐਮ ਪੰਜਾਬ ਸ੍ਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਕੱਲ ਮੀਟਿੰਗ ਹੋਈ ਹਾਈ ਪਾਰਟ ਕਮੇਟੀ ਜਿਹੜੀ ਪੰਜਾਬ ਦੀ ਨਸ਼ਿਆਂ ਦੇ ਵਿਰੁੱਧ ਬਣੀ ਹੈ ਮਾਨਯੋਗ ਮੰਤਰੀ ਸਾਹਿਬ ਹਰਪਾਲ ਸਿੰਘ ਚੀਮਾ ਜੀ ਦੇ ਨਿਰਦੇਸ਼ਾਂ ਤਹਿਤ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਨੇ ਸਖਤ ਦਿਸ਼ਾ ਨਿਰਦੇਸ਼ ਸਾਨੂੰ ਦਿੱਤੇ ਨੇ ਕਿ ਜਿੱਥੇ ਵੀ ਮੁਹੱਲੇ ਪਿੰਡਾਂ 'ਚ ਸੱਥਾਂ 'ਚ ਜਿੱਥੇ ਵੀ ਇਨਫੋਰਮੇਸ਼ਨ ਸਾਨੂੰ ਆਂਦੀ ਹੈ ਕਿ ਨਸ਼ਾ ਤਸਕਰੀ ਹੋ ਰਹੀ ਹੈ ਨਸ਼ਾ ਦੀ ਵੰਡ ਹੋ ਰਹੀ ਹੈ ਉੱਥੇ ਸਟ੍ਰਿਕਟ ਤੇ ਇਮੀਡੀਏਟ ਐਕਸ਼ਨ ਪੰਜਾਬ ਪੁਲਿਸ ਵੱਲੋਂ ਲਿਆ ਜਾਵੇ ਉਸੇ ਲੜੀ ਤਹਿਤ ਅੰਮ੍ਰਿਤਸਰ ਰੂਰਲ ਪੁਲਿਸ ਨੇ ਅੱਜ 6 ਸਬਡਿਵੀਜ਼ਨਸ ਚ ਕੈਸੋ ਆਪਰੇਸ਼ਨ ਚਲਾਇਨੇ ਤੇ ਮੈਂ ਮੇਰੇ ਐਸਪੀ ਸਾਹਿਬਾਨ ਡੀਐਸਪੀ ਸਾਹਿਬਾਨ ਮੇਰੀ ਪੂਰੀ ਫੋਰਸ ਅਸੀਂ ਅੱਜ ਇੱਥੇ ਜੰਡੇਆਲਾ ਗੁਰੂ ਵਿਖੇ ਇੱਕ ਕੈਸੋ ਆਪਰੇਸ਼ਨ ਅਸੀਂ ਸੁਪਰਵਾਈਜ਼ ਕਰ ਰਹੇ ਹਾਂ ਜਿਹਦੇ ਤਹਿਤ ਅਸੀਂ ਵੱਖ-ਵੱਖ ਟੀਮਾਂ ਤਹਿਤ ਇੱਥੇ 6 ਨਾਕੇ ਲਾ ਕੇ ਨਾਕਾਬੰਦੀ ਕਰਕੇ ਇਲਾਕੇ ਦੀ ਇੱਥੇ ਦੇ ਜਿਹੜੇ ਸਾਨੂੰ ਬਦਨਾਮ ਸਮਗਲਰਸ ਦੀ ਜਾਂ ਬਦਨਾਮ ਇਦਾਂ ਦੇ ਲੋਕ ਜਿਹੜੇ ਤਸ਼ਕਰੀ ਦੇ ਇਨਵੋਲਡ ਨੇ ਉਹਨਾਂ ਦੇ ਘਰਾਂ 'ਚ ਅਸੀਂ ਰੇਡਸ ਕਰ ਰਹੇ ਆਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਅੱਜ ਦੀ ਮੁਹਿੰਮ ਤਹਿਤ ਕੋਈ ਨਾ ਕੋਈ ਪੋਜ਼ਿਟਿਵ ਰਿਜ਼ਲਟ ਲੈ ਕੇ ਆਵਾਂਗੇ ਤੇ ਜਿਹੜੀਆਂ ਸਾਨੂੰ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਅਸੀਂ ਉਹਨਾਂ ਦੀ ਸਖਤ ਪਾਲਣਾ ਕਰਾਂਗੇ ਫ੍ਰੀਨੀਅਮ ਟੀਮਾਂ ਜਿਹੜੀਆਂ ਮੈਂ ਤਿਆਰ ਸਾਡੀਆਂ ਜੀ 10 ਟੀਮਾਂ ਨੇ ਵਕਰੀਆਂ ਵਕਰੀਆਂ ਜਿਹੜੀਆਂ ਇੱਥੇ ਅੱਜ ਇਨਵੋਲਡ ਨੇ ਇਸ ਕੈਸੋ ਆਪਰੇਸ਼ਨਸ ਇਹਦੇ ਅਲਾਵਾ ਪੰਜ ਸਬਡਿਵੀਜ਼ਨਾਂ ਚ ਤਿੰਨ ਤਿੰਨ ਵਕਰੀਆਂ ਟੀਮਾਂ ਉਹਨਾਂ ਦੀਆਂ ਨੇ ਇੱਥੇ 6 ਨਾਕਾ ਪੁਆਇੰਟਸ ਅਸੀਂ ਆਈਡੈਂਟੀਫਾਈ ਕੀਤੇ ਹੋਏ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਉੱਥੇ ਨਿਕਲਣ ਦਾ ਕੋਈ ਰਾਹ ਨਹੀਂ ਸਰ ਇੱਕੋ ਟਾਈਮ ਤੇ ਹੋ ਰੇ ਸਾਰੇ ਸਾਰੇ ਸਾਈਮਲਟੇਨੀਅਸਲੀ ਜੀ ਸਾਰੇ ਜਿਹੜੀ ਸਬਡਿਵੀਜ਼ਨਸ ਚ ਅਸੀਂ ਸਾਈਮਲਟੇਨੀਅਸਲੀ ਸਾਡੇ ਐਸਪੀ ਹੈੱਡਕੁਆਰਟਰ ਸਾਹਿਬ ਐਸਪੀ ਡੀ ਸਾਹਿਬ ਨੇ ਬਹਿ ਕੇ ਬੜੇ ਵਧੀਆ ਤਰੀਕੇ ਨਾਲ ਇੱਕ ਇਹ ਡਿਪਲॉयਮੈਂਟ ਚਾਰਟ ਤਿਆਰ ਕੀਤਾ ਸੀਗਾ ਜਿਹੜਾ ਸੀਕ੍ਰੀਟ ਅਸੀਂ ਰੱਖਿਆ ਤੇ ਅਸੀਂ ਪੂਰਾ ਪਲਾਨ ਜਿਹੜਾ ਹੈਗਾ ਕੋਆਰਡੀਨੇਟਡ ਤਰੀਕੇ ਨਾਲ ਕਰ ਰਹੇ ਹਾਂ ਲਿਕੇ ਜੇ ਕਿਨਿਕ ਚਾਂਸ ਨਹੀਂ ਨਜ਼ਰ ਆ ਰਿਹਾ ਇਹੋਗੇ ਵੱਡੇ ოਪਰੇਸ਼ਨ ਵਿੱਚ ਜਿੱਥੇ ਲੀਕੇਜ ਹੋਦੀ ਹੈ ਤੇ ਸਾਰੇ ਤਸਕਰ ਜਿਹੜੇ ਪਹਿਲੇ ਹੀ ਟਕਨੇ ਹੋ ਜਾਂਦੇ ਨੇ ਦੇਖੋ ਜੀ ਅ ਅੱਜ ਜੇ ਨਹੀਂ ਫੜੇ ਜਾਣਗੇ ਤਾਂ ਕੱਲ ਫੜੇ ਜਾਣਗੇ ਪੁਲਿਸ ਇਜ਼ ਵੈਰੀ ਸਟ੍ਰਿਕਟ ਇਸ ਮਾਮਲੇ ਸਾਨੂੰ ਡੀਜੀਪੀ ਸਾਹਿਬ ਨੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਇੱਕ ਵੀ ਬੰਦਾ ਜਿਹੜਾ ਨਸ਼ਾ ਤਸਕਰੀ ਵਿੱਚ ਇਨਵੋਲਡ ਹੈ ਉਬਖਸ਼ਾ ਨਹੀਂ ਜਾ। ਲਗਾਤਾਰ ਕੈਸੋ ਆਪਰੇਸ਼ਨ ਜਿਹੜੇ ਕਿ ਜਾ ਰਹੇ। ਲਗਾਤਾਰ ਕੈਸੋ ਆਪਰੇਸ਼ਨਸ ਚੱਲਣਗੇ, ਸਾਡੇ ਸੀਕ੍ਰੇਟ ਆਪਰੇਸ਼ਨਸ ਚੱਲਣਗੇ, ਸਾਡੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਤੇ ਚੜ੍ਹ ਕੇ ਰਹਿਣਗੇ। ਪਰ ਪਹਿਲਾਂ ਵੀ ਕੈਸੋ ਆਪਰੇਸ਼ਨ ਹੋਏ ਕੀ ਉਹ ਬਿੱਟਰ ਹੱਥ ਲਾਇਆ ਜਾਂਦਾ। ਜਿਹੜੇ ਕੈਸੋ ਆਪਰੇਸ਼ਨਸ ਪਹਿਲਾਂ ਸੀਗੇ ਉਹਨਾਂ 'ਚ ਵੀ ਪਰਚੇ ਦਰਜ ਹੋਏ ਸੀਗੇ ਸਮਗਲਰਸ ਦੇ ਅਗੇਂਸਟ। ਅੱਜ ਵੀ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਜਿਵੇਂ ਟੀਮਾਂ ਨੇ ਵਧੀਆ ਤਰੀਕੇ ਨਾਲ ਘੇਰਾਬੰਦੀ ਕੀਤੀ ਹੈ, ਪ੍ਰੋਪਰਲੀ ਘਰ ਆਈਡੈਂਟੀਫਾਈ ਕੀਤੇ ਨੇ, ਸਮਗਲਰਸ ਆਈਡੈਂਟੀਫਾਈ ਕੀਤੇ ਨੇ। ਉਹਨਾਂ ਤੇ ਵੀ ਪਰਚੇ ਅੱਜ ਵੀ ਦਿੱਤਾ ਜਾ ਰਿਹਾ ਹੈ ਸਰਕਾਰ ਦੇ ਬਾਵਜੂਦ ਵੀ ਸਮੈਗ ਵਗ ਰਹੀ ਹੈ ਨਹੀਂ ਇਸੇ ਕਰਕੇ ਜੀ ਜੇ ਇਸੇ ਦਿਸ਼ਾ ਨਿਰਦੇਸ਼ ਸਾਨੂੰ ਇਸੇ ਲਈ ਸਟ੍ਰਿਕਟ ਮਿਲੇ ਨੇ ਕਿ ਜਿਹੜੇ ਅਸੀਂ ਪਬਲਿਕ ਦੇ ਸਹਿਯੋਗ ਨਾਲ ਜਿੱਥੇ ਕੀ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਥੇ ਸਮੈਗ ਵੇਚੀ ਰਹੀ ਹੈ ਇੱਥੇ ਨਸ਼ਾ ਵਿਕ ਰਿਹਾ ਹੈ ਸਾਨੂੰ ਉਹ ਇਨਫੋਰਮੇਸ਼ਨ ਆਏਗੀ ਤੇ ਅਸੀਂ ਸਟ੍ਰਿਕਟ ਐਕਸ਼ਨ ਲਵਾਂਗੇ ਤੇ ਉਹ ਜਿਹੜੇ ਬੰਦੇ ਇਨਵੋਲਡ ਨੇ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਬਣਾਇ ਗਈ ਹੈ ਜਿਹਦੇ ਵਿੱਚ ਹਰ ਬਾਦਜੀਮਾ ਜੀ ਇਹਦੇ ਨਾਲ ਗੁਵਾਈ ਕਰਨੀ ਹੈ ਕਿ ਹਰ ਬਾਦਜੀਮਾ ਵੱਲੋਂ ਤੁਹਾਨੂੰ ਹਦਾਇਤ ਜਿਹੜੇ ਨੇ ਉਹ ਬਿਲਕੁਲ ਜੀ ਕੱਲ ਸਾਰਿਆਂ ਦੀ ਮੀਟਿੰਗ ਹੋਈ ਸੀਗੀ ਡੀਸੀ ਸਹਿਬਾਨਾਂ ਦੀ ਐਸਐਸਪੀ ਸਹਿਬਾਨ ਸੀਗੇ ਸਾਡੇ ਸੀਨੀਅਰ ਪੁਲਿਸ ਆਫੀਸਰ ਸੀਗੇ ਐਡਮਿਨਿਸਟ੍ਰੇਸ਼ਨ ਦੇ ਆਫੀਸਰ ਸੀਗੇ ਸਾਰਿਆਂ ਨੂੰ ਇਨਸਟਰਕਸ਼ਨਸ ਨੇ ਕਿ ਜਿਸ ਵੀ ਤਰੀਕੇ ਨਾਲ ਸਹਿਯੋਗ ਚਾਹੀਦਾ ਅਸੀਂ ਸਾਰੇ ਇੱਕ ਟੀਮ ਦੇ ਤਹਿਤ ਕੰਮ ਕਰ ਰਹੇ ਨੇ ਇਦਾਂ ਨਹੀਂ ਹੈ ਕਿ ਪੁਲਿਸ ਵੱਖਰਾ ਕੰਮ ਕਰ ਰਹੀ ਹੈ ਸਿਵਲ ਐਡਮਿਨਿਸਟ੍ਰੇਸ਼ਨ ਵੱਖਰਾ ਬਿਲਕੁਲ ਇਦਾਂ ਨਹੀਂ ਹੈ ਡੀ ਐਡਿਕਸ਼ਨ ਸੈਂਟਰਸ ਚ ਸਕਿੱਲ ਡਿਵੈਲਪਮੈਂਟ ਚ ਡੀਸੀ ਮੈਡਮ ਵੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ ਅੱਜ ਸ਼ਾਮ ਨੂੰ ਵੀ ਉਹਨਾਂ ਦੀ ਇੱਕ ਸਕਿੱਲ ਡਿਵੈਲਪਮੈਂਟ ਦਾ ਇੱਕ ਇਨੀਸ਼ ਰੀਹੈਬਿਲੀਟੇਸ਼ਨ ਸੈਂਟਰ ਚ ਉਹ ਇਨੋਗਰੇਟ ਹੋਏਗਾ ਆਉਣ ਵਾਲੇ ਦਿਨਾਂ ਚ ਐਦਾਂ ਦੇ ਹੋਰ ਵੀ ਪ੍ਰੋਗਰਾਮ ਅੰਮ੍ਰਿਤਸਰ ਦੇ ਹਰਲੇ ਜ਼ਿਲ੍ਹੇ ਚ ਲੋਕਾਂ ਦਾ ਜੀ ਪੂਰਨ ਸਹਿਯੋਗ ਹੈ ਲੋਕੀ ਬਿਲਕੁਲ ਹੀ ਵਧੀਆ ਤਰੀਕੇ ਨਾਲ ਸਾਹਮਣੇ ਆ ਕੇ ਸਾਨੂੰ ਪੋਜ਼ਿਟਿਵ ਇਨਫੋਰਮੇਸ਼ਨ ਦੇ ਰਹੇ ਨੇ ਕਿ ਇਹ ਸਾਡਾ ਬੰਦਾ ਇਨਵੋਲਡ ਹੈ ਇਹਨੂੰ ਤੁਸੀਂ ਇਹਦੇ ਅਗੇਂਸਟ ਐਕਟ ਕਰੋ ਤੇ ਜਿਵੇਂ ਜਿਵੇਂ ਅਸੀਂ ਐਕਟ ਕਰੀ ਜਾ ਰਹੇ ਹਾਂ ਓਵੇਂ ਓਵੇਂ ਹੋਰ ਲੋਕਾਂ ਚ ਹੌਸਲਾ ਬੁਲੰਦ ਹੋ ਰਿਹਾ ਹੈ ਤੇ ਜਿਹੜੇ ਨਸ਼ਾ ਤਸਕਰਾਂ ਦੇ ਅਗੇਂਸਟ ਔਰ ਵੀ ਜ਼ਿਆਦਾ ਐਕਸ਼ਨ ਸਟ੍ਰਿਕਟ ਹੁੰਦਾ ਹੈ। ਪੰਜਾਬ ਸਰਕਾਰ ਦਾ ਦਾਅਵਾ ਹੈਗਾ ਕਿ 3 ਸਾਲ ਦਾ ਜਿਹੜਾ ਸ਼ੂਰਤੜਾ ਹੈਗਾ ਉਹਦੇ ਪੀਆਰ ਦੇ ਕੀ ਮਾਮਲੇ ਦਰਜ ਕੀਤੇ ਗਏ ਹੈਗੇ। ਕਿੰਨਾ ਚਾਹਵੇਗਾ ਉਹਦੇ ਵਿੱਚ ਦੇਖ ਕੇ ਮਾਮਲੇ 30000 ਹੁਣ ਤੱਕ ਸਰਕਾਰ ਦਾ ਜਿਵੇਂ ਦਾਅਵਾ ਕਿ 3 ਸਾਲ ਦਾ ਰਿਪੋਰਟ ਕਾਰਡ ਜਿਹੜਾ ਉਹਨਾਂ ਦੇ ਵਿੱਚ 30000 ਜਿਹੜੇ ਪ੍ਰਾਇਮਿਕ ਮਾਮਲੇ ਨਸ਼ੇ ਨੂੰ ਲੈ ਕੇ ਉਹ ਦਰਜ ਕੀਤੇ ਗਏ ਲੇਕਿਨ ਉਸ ਦੇ ਬਾਅਦ ਜਿਹੜਾ ਹੈਗਾ ਜੇਕਰ ਫਿਰ ਵੀ ਨਸ਼ਾ ਵਿਕ ਰਿਹਾ ਹੈਗਾ ਤਾਂ ਕਿਤੇ ਨਾ ਕਿਤੇ ਲੋਕ ਬੋਲ ਜਿਹੜੇ ਹੈਗੇ ਕਿਹੜੇ ਕੁਝ ਨਹੀਂ। ਨਹੀਂ ਐਦਾਂ ਹੈ ਜੀ ਜਿਹੜੇ ਸਾਨੂੰ ਹੁਣ ਦਿਸ਼ਾ ਨਿਰਦੇਸ਼ ਮਿਲੇ ਨੇ ਕਿ ਅਸੀਂ ਪੂਰੀਆਂ ਪੂਰਨ ਤ ਜਦ ਪੂਰੀਆਂ ਸਪਲਾਈ ਚੇਨ ਜਿੰਨੀਆਂ ਵੀ ਹੈਗੀਆਂ ਜਿਹੜੇ ਵੀ ਬੰਦੇ ਇਨਵੋਲਡ ਨੇ ਉਸ ਉਹ ਸਾਰੇ ਦੇ ਸਾਰੇ ਸਪਲਾਈ ਚੇਨ ਅਸੀਂ ਤੋੜ ਕੇ ਜਿਹੜਾ ਤਾਂ ਕਿ ਜਿਹੜੇ ਬੰਦੇ ਨਸ਼ਿਆਂ ਚ ਕਾਰੋਬਾਰ ਚ ਇਨਵੋਲਡ ਸਿਗੇ ਉਹ ਕਦੇ ਉੱਠੇ ਹੀ ਨਾ ਸਕਣ। ਜਦ ਨਸ਼ਾ ਤਸਕਰਾਂ ਨੂੰ ਕੀ ਤੁਹਾਡੇ ਨੂੰ ਹੁਕਮ ਆ ਵੀ ਕਿਸ ਤਰ੍ਹਾਂ ਕਰਨ ਵੀ ਨਸ਼ਾ ਸ਼ਾ ਇਲਾਕਾ ਛੱਪਣ ਜਾਂ ਕਿਸ ਤਰ੍ਹਾਂ ਕਰਨਾ? ਨਹੀਂ ਜੀ ਇਲਾਕਾ ਵੀ ਛੱਡ ਦੇਣ ਚਾਹੀਏ ਜੋ ਮਰਜ਼ੀ ਕਰ ਲੈਣ ਜੇ ਤੁਸੀਂ ਮਾੜੇ ਕੰਮ ਕੀਤੇ ਸੀਗੇ ਉਹਦੀ ਸਜ਼ਾ ਤੁਹਾਨੂੰ ਭੁਗਤ ਨਹੀਂ ਹੀ ਪੈਣੀ ਹੈ। ਤੁਸੀਂ ਜਿਹੜੇ ਮਾੜੇ ਕੰਮ ਕਰਕੇ ਆਪਣੀਆਂ ਇਲੀਗਲ ਪ੍ਰੋਪਰਟੀਆਂ ਬਣਾਈਆਂ ਸੀਗੀਆਂ ਉਹ ਸਾਰੀਆਂ ਜਬਤ ਕੀਤੀਆਂ ਜਾਣਗੀਆਂ ਤੇ ਆਉਣ ਵਾਲੇ ਦਿਨਾਂ 'ਚ ਜੇ ਕੋਈ ਇਦਾਂ ਦੇ ਮਾਮਲਿਆਂ 'ਚ ਇਨਵੋਲਡ ਹੈਗਾ ਉਹਨੂੰ ਅਸੀਂ ਹਵਾਲਾ ਕਰਾਂਗੇ ਜਿਹੜੇ ਨਸ਼ਾ ਐਡਿਕਟ ਹੈ ਉਹਨਾਂ ਨੂੰ ਕੀ ਕੀ ਤੁਹਾਡੇ ਵੱਲੋਂ ਸਰਕਾਰ ਵੱਲ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ ਜੀ ਉਹਨਾਂ ਦੇ ਅਗੇਂਸਟ ਇੱਕ ਵਧੀਆ ਪ੍ਰੋਗਰਾਮ ਇਨੀਸ਼ੀਏਟਿਵ ਤਹਿਤ ਡੀ ਐਡਿਕਸ਼ਨ ਸੈਂਟਰਸ ਨੇ ਉਹਨਾਂ ਦੀ ਕਪੈਸਿਟੀ ਬਿਲਡਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਕੋਰਸੇ ਨੇ ਉਹ ਵੀ ਨਵੇਂ ਠੀਕ ਹੈ ਜੀ